ਵੀ ਇਸ ਕਲੱਬ ਦੇ ਵਿੱਚ ਮੈਨੂੰ ਨਹੀਂ ਪਤਾ ਵੀ ਕਿੰਨੀ ਕੁ ਐਨਰਜੀ ਹੈ। ਇਹ ਮੈਨੂੰ ਇਹੀ ਪਤਾ ਲੱਗਦਾ ਹਫਤੇ 10 ਦਿਨ ਬਾਅਦ ਵੀ ਇਹਨਾਂ ਦਾ ਇੱਕ ਹੋਰ ਪ੍ਰੋਗਰਾਮ ਹੈ, ਅੱਜ ਇੱਕ ਹੋਰ ਸੇਵਾ ਦਾ ਪ੍ਰੋਗਰਾਮ ਹੈ ਇਹਨਾਂ ਦਾ।
ਆ ਮੇਰੀਆਂ ਸਤਿਕਾਰਯੋਗ ਭੈਣੋ, ਸਾਡਾ ਸਿਰ ਦਾ ਤਾਜ ਹੋ ਤੁਸੀਂ। ਜਦੋਂ ਸਾਡੇ ਬਰਾਬਰ ਖੜੋਗੇ, ਮੈਂ ਕਹਿੰਦਾ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ।
ਇਹਨਾਂ ਦੇ ਕੰਮਾਂ ਨੂੰ ਦੇਖ ਕੇ ਬੜਾ ਉਤਸ਼ਾਹਿਤ ਹੋਣਾ ਤੇ ਸਾਨੂੰ ਵੀ ਪ੍ਰੇਰਨਾ ਮਿਲਦੀ ਹੈ ਵੀ ਅਸੀਂ ਵੀ ਇਹਨਾਂ ਦੇ ਨਾਲ ਜੁੜ ਕੇ ਕੁਛ ਨਾ ਕੁਛ ਕੰਮ ਕਰੀਏ। ਇਹ ਹਰ time blood camp, medical camp, ਆ ਹੁਣ ਪਿੱਛੇ ਜੇ ਹਜ਼ਾਰਾਂ ਬੂਟੇ ਇਹਨਾਂ ਨੇ ਜਿਹੜੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਜਿਹੜੇ ਲਾਏ ਨੇ,
ਜਿਨ੍ਹਾਂ ਨੇ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ ਹੈ। ਔਰ ਮੈਂ ਟਵਾਣਾ ਜੀ ਨਾਲ ਗੱਲ ਕਰ ਰਿਹਾ ਸੀ ਕਿ ਆਪਾਂ ਇਹ ਮਸ਼ੀਨਾਂ ਤਾਂ ਚਲੋ ਦੇਤੀਆਂ, ਆਪਾਂ ਕੋਸ਼ਿਸ਼ ਕਰੀਏ ਵੀ ਕੰਮ ਵੀ ਇਹਨਾਂ ਨੂੰ ਦਵਾਈਏ।
ਇਸ ਪ੍ਰੋਗਰਾਮ ਵਿੱਚ ਮੈਂ ਪਹਿਲਾਂ ਤਾਂ ਧੰਨਵਾਦ ਕਰਾਂਗਾ ਕਲੱਬ ਦਾ, ਔਰ ਮੈਂ ਕਹੂੰਗਾ ਵੀ ਸਵਾਮੀ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸ਼ਿਵ ਸ਼ੰਕਰ ਯੂਥ ਸੇਵਾ ਦਲ ਜਿਹੜਾ ਇਹ ਉਪਰਾਲਾ, ਮੈਂ ਇਹ ਕਹਾਂਗਾ ਵੀ ਇਸ ਕਲੱਬ ਦੇ ਵਿੱਚ ਮੈਨੂੰ ਨਹੀਂ ਪਤਾ ਵੀ ਕਿੰਨੀ ਕੁ ਐਨਰਜੀ ਹੈ। ਇਹ ਮੈਨੂੰ ਇਹੀ ਪਤਾ ਲੱਗਦਾ ਹਫਤੇ 10 ਦਿਨ ਬਾਅਦ ਵੀ ਇਹਨਾਂ ਦਾ ਇੱਕ ਹੋਰ ਪ੍ਰੋਗਰਾਮ ਹੈ, ਅੱਜ ਇੱਕ ਹੋਰ ਸੇਵਾ ਦਾ ਪ੍ਰੋਗਰਾਮ ਹੈ ਇਹਨਾਂ ਦਾ। ਅੱਜ ਵੀ ਇਹਨਾਂ ਨੇ 11 ਜ਼ਰੂਰਤਮੰਦ ਲੇਡੀਜ਼ ਨੂੰ 11 ਸਿਲਾਈ ਮਸ਼ੀਨਾਂ ਜਿਹੜੀਆਂ ਦਿੱਤੀਆਂ ਨੇ ਤੇ ਇੱਕ ਲੇਡੀਜ਼ ਨੂੰ ਰਾਸ਼ਨ ਵੀ ਦਿੱਤਾ ਹੈ। ਤਾਂ ਮੈਂ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਬੜਾ ਉਤਸ਼ਾਹਿਤ ਹੋਣਾ ਤੇ ਸਾਨੂੰ ਵੀ ਪ੍ਰੇਰਨਾ ਮਿਲਦੀ ਹੈ ਵੀ ਅਸੀਂ ਵੀ ਇਹਨਾਂ ਦੇ ਨਾਲ ਜੁੜ ਕੇ ਕੁਛ ਨਾ ਕੁਛ ਕੰਮ ਕਰੀਏ। ਇਹ ਹਰ time blood camp, medical camp, ਆ ਹੁਣ ਪਿੱਛੇ ਜੇ ਹਜ਼ਾਰਾਂ ਬੂਟੇ ਇਹਨਾਂ ਨੇ ਜਿਹੜੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਜਿਹੜੇ ਲਾਏ ਨੇ, ਸਾਡੇ ਬੱਚਿਆਂ ਵਾਸਤੇ, ਸਾਡੇ ਵਾਸਤੇ ਲਾਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਟਾਈਮ ਟਾਈਮ ਹਰ ਟਾਈਮ ਜਿਹੜੇ ਇਹ ਇਸ ਉਪਰਾਲੇ ਤੇ ਖਰੇ ਉਤਰਦੇ ਨੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਰਮਨ ਜੀ, ਅੱਜ ਤੁਹਾਡੇ ਵੱਲੋਂ ਕੀਤਾ ਗਿਆ ਬਹੁਤ ਹੀ ਵੱਡਾ ਵਧੀਆ ਉਪਰਾਲਾ ਹੈਗਾ, ਇਹਦੇ ਬਾਰੇ ਮਤਲਬ ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਸ਼੍ਰੀ ਸੱਚਾ ਮਹਾਕਲੇਸ਼ਵਰ ਮੰਦਿਰ ਵਿਖੇ ਬ੍ਰਹਮਲੀਨ ਸਵਾਮੀ ਬਲਦੇਵ ਜੀ ਦੀ ਯਾਦ ਵਿੱਚ 11 ਔਰਤਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ ਨੇ, ਕਿਉਂਕਿ ਸਾਡਾ ਜਿਹੜਾ ਕਲੱਬ ਸ਼ਿਵ ਸ਼ੰਕਰ ਯੂਥ ਸੇਵਾ ਦਲ, ਇਹਦੇ ਉੱਤੇ ਸਵਾਮੀ ਜੀ ਦਾ ਆਸ਼ੀਰਵਾਦ ਸ਼ੁਰੂ ਤੋਂ ਹੀ ਰਿਹਾ ਹੈ। ਉਹਨਾਂ ਨੇ ਹੀ ਸਾਡੇ ਇਸ ਕਲੱਬ ਦਾ ਨਾਮ ਰੱਖਿਆ ਸੀ ਤੇ ਅਸੀਂ ਜੋ ਵੀ ਕੰਮ ਕੀਤੇ ਨੇ ਉਹ ਸਵਾਮੀ ਬਲਦੇਵ ਜੀ ਦੀ ਅਧਿਅਕਸ਼ਤਾ ਵਿੱਚ ਹੀ ਕੀਤੇ ਸੀਗੇ। ਇਸ ਕਰਕੇ ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਹੀ ਇਹ 11 ਸਿਲਾਈ ਮਸ਼ੀਨਾਂ ਜ਼ਰੂਰਤਮੰਦ ਔਰਤਾਂ ਨੂੰ ਦਿੱਤੀਆਂ ਨੇ।
ਪਾਰਟੀ ਦੇ ਸਾਡੇ ਸਾਰੇ ਸਤਿਕਾਰਯੋਗ ਆਏ ਹੋਏ ਸੱਜਣ ਗੋਪਾਲ ਜੀ, ਮਦਨ ਜੀ, ਇਹਨਾਂ ਦਾ ਧੰਨਵਾਦ ਕਰਦਾ, ਦਈਆ ਸਾਹਿਬ, ਸਭ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਆਏ ਨੇ ਸੱਜਣ। ਔਰ ਪ੍ਰੈਸ ਮੀਡੀਆ ਤੋਂ ਮੇਰੇ ਸਤਿਕਾਰਯੋਗ ਭਰਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਮਿਤ ਜੀ ਬੈਠੇ ਨੇ ਪਾਰਸ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਔਰ ਮੈਂ ਧੰਨਵਾਦ ਕਰਦਾ ਇਹਨਾਂ ਸਾਰਾ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ, ਸ਼ਿਵ ਸ਼ੰਕਰ ਯੂਥ ਸੇਵਾ, ਜਿਨ੍ਹਾਂ ਨੇ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ ਹੈ। ਔਰ ਮੈਂ ਟਵਾਣਾ ਜੀ ਨਾਲ ਗੱਲ ਕਰ ਰਿਹਾ ਸੀ ਕਿ ਆਪਾਂ ਇਹ ਮਸ਼ੀਨਾਂ ਤਾਂ ਚਲੋ ਦੇਤੀਆਂ, ਆਪਾਂ ਕੋਸ਼ਿਸ਼ ਕਰੀਏ ਵੀ ਕੰਮ ਵੀ ਇਹਨਾਂ ਨੂੰ ਦਵਾਈਏ, ਕਿਉਂਕਿ ਕੋਈ ਐਦਾਂ ਦਾ ਆਪਾਂ ਸੰਸਥਾ ਬਣਾ ਕੇ ਇਹਨਾਂ ਨੂੰ ਕੋਈ ਜਿੱਥੋਂ ਕੰਮ ਮਿਲਦਾ, ਜਾਂ ਲੁਧਿਆਣੇ ਤੋਂ ਕੰਮ ਮਿਲਦਾ ਜਾਂ ਹੋਰ ਜਿੱਥੋਂ ਵੀ ਕਿਤੋਂ ਕੰਮ ਮਿਲ ਸਕਦਾ, ਤਾਂ ਕਿ ਇਹਨਾਂ ਦਾ ਰੁਜ਼ਗਾਰ ਚਲਾਇਆ ਜਾਵੇ। ਕੱਲੀਆਂ ਮਸ਼ੀਨਾਂ ਦੇ ਕੇ ਥੋੜਾ ਇਹ ਮੈਨੂੰ ਲੱਗਦਾ। ਔਰ ਇੱਕ ਹੋਰ ਥੋੜੀ ਜਿਹੀ ਹਿੰਮਤ ਕਰਨ ਕਿ ਲੁਧਿਆਣੇ ਕਿਸੇ ਨਾ ਕਿਸੇ ਬਹੁਤ ਫੈਕਟਰੀਆਂ ਨੇ ਉੱਥੇ, ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਜਿਹੜਾ ਕੰਮ ਹੈ ਉਹ ਦਵਾ ਸਕਣ। ਔਰ ਮੈਂ ਚਾਹੁੰਦਾ ਕਿ ਮੈਂ ਇਹਨਾਂ ਨੂੰ ਰਾ ਮਟੀਰੀਅਲ ਵਾਸਤੇ 51,000 ਰੁਪਈਆ ਮੈਂ ਇਹਨਾਂ ਨੂੰ ਦਊਂਗਾ, ਤਾਂ ਕਿ ਤੁਹਾਡਾ ਜਿਹੜਾ ਕੰਮਕਾਰ ਹੈ ਜਿਹੜਾ ਉਹ ਚੱਲ ਸਕੇ, ਤੁਸੀਂ ਆਪਦੇ ਪੈਰਾਂ ਸਿਰ ਖੜੇ ਹੋ ਸਕੋ ਔਰ ਤੁਹਾਨੂੰ ਕਿਸੇ ਕੰਨੀ ਹੱਥ ਕਰਕੇ ਦੇਖਣ ਦੀ ਲੋੜ ਨਾ ਪਵੇ। ਤੁਸੀਂ ਆ ਮੇਰੀਆਂ ਸਤਿਕਾਰਯੋਗ ਭੈਣੋ, ਸਾਡਾ ਸਿਰ ਦਾ ਤਾਜ ਹੋ। ਤੁਸੀਂ ਜਦੋਂ ਸਾਡੇ ਬਰਾਬਰ ਖੜੋਗੇ, ਮੈਂ ਕਹਿੰਦਾ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ। ਸੋ ਮੈਂ ਭੈਣਾਂ ਦਾ ਧੰਨਵਾਦ ਕਰਦਾ, ਸਾਰੇ ਸਤਿਕਾਰਯੋਗ ਸ਼ਹਿਰ ਦੇ ਜਿੰਨੇ ਨੁਮਾਇੰਦੇ ਆਏ ਨੇ, ਪੱਤਰਕਾਰ ਭਾਈਚਾਰਾ ਪਾਰਟੀ ਦੇ ਸਭ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਸਾਰੇ ਇਹਨਾਂ ਦੀ ਟੀਮ ਦਾ ਧੰਨਵਾਦ ਕਰਦੇ ਹਾਂ। ਔਰ ਬਾਊ ਜੀ ਜਿਹੜੇ ਲਗਾਤਾਰ ਬਹੁਤ ਸਮੇਂ ਤੋਂ ਜਿਹੜੇ ਸੇਵਾ ਨਿਭਾ ਰਹੇ ਨੇ, ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਦੇ ਚੰਗੇ ਜਿਹੜੇ ਕੀਤੇ ਹੋਏ ਕੰਮਾਂ ਨੂੰ ਉਹਨਾਂ ਨੂੰ ਦੇਖਦੇ ਹੋਏ ਇਹਨਾਂ ਦੀ ਸਾਰੀ ਟੀਮ ਹੈ ਜਿਹੜੀ ਕੰਮ ਕਰ ਰਹੀ ਹੈ, ਸੋ ਇਹਨਾਂ ਦਾ ਖਾਸ ਕਰਕੇ ਧੰਨਵਾਦ ਕਰਦਾ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ, ਕਿਉਂਕਿ ਜ਼ਿਆਦਾ ਲੰਬਾ ਖਿੱਚਣ ਦਾ ਕੋਈ ਫਾਇਦਾ ਨਹੀਂ। ਭਾਸ਼ਣ ਜਿੰਨਾ ਮਰਜ਼ੀ ਦੇਈ ਜਾਓ, ਇਹ ਚੋਂ ਨਿਕਲਣਾ ਨਹੀਂ ਕੁਛ ਹੁੰਦਾ, ਇਹ ਤਾਂ ਲੱਸੀ ਆ, ਜਿੰਨੀ ਮਰਜ਼ੀ ਰਿੜਕੀ ਜਾਓ। ਸੋ ਜ਼ਿਆਦਾ ਲੰਬਾ ਕੁਛ ਨਹੀਂ। ਮੈਂ ਚਾਹੁੰਦਾ ਵੀ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ ਆਪਦੇ ਪੈਰਾਂ ਤੇ ਖੜੇ ਹੋਣ। ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।